ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਭਾਜਪਾ ਦੇ ਵੱਲੋਂ ਹਰਿਆਣਾ ਚੋਣ ਦੇ ਲਈ ਆਪਣਾ ਸੰਕਲਪ ਪੱਤਰ ਜਾਰੀ ਕਰ ਦਿੱਤਾ ਗਿਆ ਹੈ ਤੇ ਨਾਲ ਹੀ 20 ਵਾਅਦੇ ਜਿਹੜੇ ਹੈਗੇ ਨੇ ਲੋਕਾਂ ਦੇ ਨਾਲ ਕੀਤੇ ਗਏ ਨੇ। 20 ਵਾਅਦੇ ਜਿਹੜੇ ਲੋਕਾਂ ਦੇ ਨਾਲ, ਹਰਿਆਣਾ ਦੇ ਲੋਕਾਂ ਦੇ ਨਾਲ BJP ਦੇ ਵੱਲੋਂ ਕੀਤੇ ਗਏ ਨੇ। 20 ਵਾਅਦਿਆਂ ਦਾ ਜਿਹੜਾ ਅਸੀਂ ਕਹਿ ਸਕਦੇ ਹਾਂ ਸੰਕਲਪ ਪੱਤਰ ਜਾਰੀ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਲਦ ਹਰਿਆਣਾ ਦੇ ਵਿੱਚ ਜਿਹੜੀਆਂ ਨੇ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ, ਜਿਸ ਕਰਕੇ ਲਗਾਤਾਰ ਹਰ ਇੱਕ ਪਾਰਟੀ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈ, ਜਿਸ ਕਰਕੇ ਅੱਜ ਸੰਕਲਪ ਪੱਤਰ ਜਿਹੜਾ BJP ਦੇ ਵੱਲੋਂ ਜਾਰੀ ਕਰ ਦਿੱਤਾ ਗਿਆ। ਤਾਂ 20 ਵਾਅਦੇ, ਗਰੰਟੀਆਂ ਜਿਹੜੀਆਂ ਨੇ ਇਸ ਸੰਕਲਪ ਪੱਤਰ ਦੇ ਵਿੱਚ ਰੱਖੀਆਂ ਗਈਆਂ ਨੇ। ਭਾਜਪਾ ਪ੍ਰਧਾਨ ਜੇਪੀ ਨੱਡਾ ਰੋਹਤਕ ਦੇ ਵਿੱਚ ਸੰਬੋਧਨ ਹੋਏ ਤੇ ਉੱਥੇ ਸੰਕਲਪ ਪੱਤਰ ਜਾਰੀ ਕੀਤਾ ਗਿਆ। ਤਾਂ ਕਈ ਜਿਹੜੇ ਨੇ ਵਾਅਦੇ ਕੀਤੇ ਗਏ ਨੇ ਲੋਕਾਂ ਦੇ ਨਾਲ, ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ, ਜਿਸ ਦੇ ਵਿੱਚ 2 ਲੱਖ ਨੌਜਵਾਨਾਂ ਨੂੰ ਨੌਕਰੀ ਦਾ ਵਾਅਦਾ ਕੀਤਾ ਗਿਆ ਹੈ। 500 ਰੁਪਏ 'ਚ ਗੈਸ ਸਿਲੰਡਰ ਦੇਣ ਦਾ ਵੀ ਵਾਅਦਾ BJP ਦੇ ਵੱਲੋਂ ਕੀਤਾ ਗਿਆ ਹੈ। ਔਰਤਾਂ ਨੂੰ 2100 ਰੁਪਏ ਪ੍ਰਤੀ ਮਹੀਨਾ BJP ਸਰਕਾਰ ਦੇਵੇਗੀ। ਲਾਡੋ ਲక్ష్ਮੀ ਸਕੀਮ ਤਹਿਤ ਇਹ ਪੈਸੇ ਜਿਹੜੇ ਨੇ ਔਰਤਾਂ ਨੂੰ ਹਰ ਮਹੀਨੇ 2100 ਰੁਪਇਆ ਦਿੱਤਾ ਜਾਵੇਗਾ ਤੇ ਨਾਲ ਹੀ ਕਾਲਜ ਜਾਣ ਵਾਲੇ ਵਿਦਿਆਰਥੀਆਂ ਨੂੰ ਸਕੂਟਰ ਦੇਵਾਂਗੇ। ਤਾਂ ਜਿਹੜੇ ਦਿਹਾਤੀ ਇਲਾਕੇ ਹੈਗੇ ਨੇ, ਤਾਂ BJP ਦੇ ਵੱਲੋਂ ਕਿਹਾ ਗਿਆ ਜਿਹੜੇ ਦਿਹਾਤੀ ਇਲਾਕੇ ਹੈਗੇ ਨੇ ਉਹਨਾਂ ਦੇ ਵਿੱਚ ਜਿਹੜੇ ਕਾਲਜ ਜਾਣ ਵਾਲੇ ਵਿਦਿਆਰਥੀ ਹੋਣਗੇ ਉਹਨਾਂ ਨੂੰ ਅਸੀਂ ਸਕੂਟਰ ਦੇਵਾਂਗੇ। ਤੇ ਨਾਲ ਹੀ ਅਗਨੀਵੀਰਾਂ ਨੂੰ ਸਰਕਾਰੀ ਨੌਕਰੀ ਦੀ ਗਰੰਟੀ BJP ਦੇ ਵੱਲੋਂ ਦਿੱਤੀ ਗਈ ਹੈ। 24 ਫਸਲਾਂ ਤੇ MSP ਖਰੀਦ ਦੀ ਗਰੰਟੀ ਵੀ ਜਿਹੜੀ ਹੈ ਉਹ ਦਿੱਤੀ ਗਈ ਹੈ BJP ਦੇ ਵੱਲੋਂ। ਹਰ ਪਰਿਵਾਰ ਦਾ 10 ਲੱਖ ਰੁਪਏ ਦਾ ਮੁਫਤ ਇਲਾਜ ਕੀਤਾ ਗਿਆ ਸਕੀਮ ਦੇ ਤਹਿਤ, ਇਹਦਾ ਜ਼ਿਕਰ ਚੋਣ ਮੈਨੀਫੈਸਟੋ ਵਿੱਚ ਕੀਤਾ ਗਿਆ ਹੈ। ਤੇ ਲਾਡੋ ਲక్ష్ਮੀ ਸਕੀਮ ਤਹਿਤ ਔਰਤਾਂ ਨੂੰ ਜਿਹੜੇ ਪੈਸੇ ਦਿੱਤੇ ਜਾਣਗੇ, ਜਿਹੜਾ 2100 ਰੁਪਏ ਦੀ ਗੱਲ ਕਰ ਰਹੀ ਹੈ BJP, ਉਸ ਦਾ ਜ਼ਿਕਰ ਹੈ ਕਿ ਲਾਡੋ ਲక్ష్ਮੀ ਸਕੀਮ ਤਹਿਤ ਇਹ ਪੈਸੇ ਜਿਹੜੇ ਨੇ ਔਰਤਾਂ ਨੂੰ ਦਿੱਤੇ ਜਾਣਗੇ। ਤਾਂ 10 ਲੱਖ ਰੁਪਏ ਦਾ ਮੁਫਤ ਇਲਾਜ ਹੈ ਤੇ ਨਾਲ ਹੀ ਵਿਦਿਆਰਥੀਆਂ ਨੂੰ ਵਜ਼ੀਫੇ ਦੀ ਗਰੰਟੀ ਹੈ। ਜਿੰਨੇ ਵੀ OBC, SC ਭਾਈਚਾਰੇ ਦੇ ਨਾਲ ਸੰਬੰਧਿਤ ਵਿਦਿਆਰਥੀ ਨੇ ਉਹਨਾਂ ਨੂੰ ਵਜ਼ੀਫੇ ਦੀ ਗਰੰਟੀ ਵੀ ਜਿਹੜੀ ਹੈ ਇਸ ਚੋਣ ਮੈਨੀਫੈਸਟੋ ਦੇ ਵਿੱਚ ਦਿੱਤੀ ਗਈ ਹੈ। ਤਾਂ 500 ਰੁਪਏ 'ਚ ਹੁਣ ਗੈਸ ਸਿਲੰਡਰ ਦੇਵਾਂਗੇ। BJP ਕਹਿ ਰਹੀ ਹੈ ਕਿ ਜੇਕਰ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ 500 ਰੁਪਏ ਦੇ ਵਿੱਚ ਜਿਹੜੇ ਨੇ ਗੈਸ ਸਿਲੰਡਰ ਦੇਵਾਂਗੇ ਤੇ ਨਾਲ ਹੀ 2 ਲੱਖ ਨੌਜਵਾਨਾਂ ਨੂੰ ਨੌਕਰੀ ਵੀ ਦੇਵਾਂਗੇ। ਇਹ ਵੀ ਵਾਅਦਾ BJP ਨੇ ਕੀਤਾ ਹੈ। ਔਰਤਾਂ ਨੂੰ 2100 ਰੁਪਏ ਦੇਣ ਦਾ ਵਾਅਦਾ ਕੀਤਾ। ਹਾਲਾਂਕਿ ਕਾਂਗਰਸ ਨੇ 2000 ਕਿਹਾ ਤੇ 100 ਰੁਪਏ ਵਧਾਤਾ BJP ਨੇ। BJP ਕਹਿੰਦੀ ਅਸੀਂ 2100 ਰੁਪਇਆ ਦੇਵਾਂਗੇ। ਤੇ ਨਾਲ ਹੀ ਜਿਹੜੇ ਦਿਹਾਤੀ ਇਲਾਕੇ ਹੈਗੇ ਨੇ ਉਹਨਾਂ ਦੇ ਵਿੱਚ ਜਿਹੜੇ ਵਿਦਿਆਰਥੀ ਜਾਂਦੇ ਨੇ ਸਕੂਲ ਕਾਲਜ, ਤਾਂ ਉਹਨਾਂ ਨੂੰ ਸਕੂਟਰ ਦੇਣ ਦੀ ਗੱਲ ਆਖੀ ਗਈ ਹੈ। ਅਗਨੀਵੀਰਾਂ ਨੂੰ ਸਰਕਾਰੀ ਨੌਕਰੀ ਦੀ ਗਰੰਟੀ ਦਿੱਤੀ ਗਈ ਹੈ। 24 ਫਸਲਾਂ ਤੇ MSP ਖਰੀਦ ਦੀ ਗਰੰਟੀ, ਹਰ ਪਰਿਵਾਰ ਦਾ 10 ਲੱਖ ਦਾ ਜਿਹੜਾ ਇਲਾਜ ਹੈ ਉਹ ਫ੍ਰੀ ਕੀਤਾ ਜਾਏਗਾ ਤੇ ਗਰੰਟੀਆਂ ਜਿਹੜੀਆਂ ਨੇ BJP ਦੇ ਵੱਲੋਂ ਦਿੱਤੀਆਂ ਗਈਆਂ ਨੇ। ਅੱਜ ਰੋਹਤਕ ਦੇ ਵਿੱਚ ਭਾਜਪਾ ਪ੍ਰਧਾਨ ਜੇਪੀ ਨੱਡਾ ਦੇ ਵੱਲੋਂ ਇਹ ਸੰਕਲਪ ਪੱਤਰ ਜਾਰੀ ਕੀਤਾ ਗਿਆ, ਜਿਸ ਦੇ ਵਿੱਚ 20 ਗਰੰਟੀਆਂ ਜਿਹੜੀਆਂ ਹਰਿਆਣਾ ਦੇ ਲੋਕਾਂ ਨੂੰ ਦਿੱਤੀਆਂ ਗਈਆਂ ਨੇ। MSP ਦੀ ਗੱਲ ਹੋਈ ਹੈ, ਨੌਕਰੀਆਂ ਦੀ ਗੱਲ ਹੋਈ ਹੈ, 5 ਲੱਖ ਨੌਜਵਾਨਾਂ ਦੇ ਲਈ ਰੋਜ਼ਗਾਰ ਦੇ ਅਵਸਰ ਪੈਦਾ ਕੀਤੇ ਜਾਣਗੇ, ਇਹ ਗੱਲ ਵੀ ਜਿਹੜੀ ਆਖੀ ਗਈ ਹੈ। ਸ਼ਹਿਰੀ ਅਤੇ ਪੇਂਡੂ ਖੇਤਰਾਂ ਦੇ ਵਿੱਚ 5 ਲੱਖ ਆਵਾਸ ਜਿਹੜਾ ਗਾ ਉਹ ਬਣਾਇਆ ਜਾਵੇਗਾ ਤੇ ਨਾਲ ਹੀ ਹਰ ਜ਼ਿਲ੍ਹੇ 'ਚ ਓਲੰਪਿਕ ਖੇਡਾਂ ਦੀ ਇਹ ਵੀ ਗਰੰਟੀ ਦਿੱਤੀ ਗਈ ਹੈ। ਹਰ ਘਰ ਗ੍ਰਹਿਣੀ ਯੋਜਨਾ ਤਹਿਤ 500 'ਚ ਸਿਲੰਡਰ ਜਿਹੜੀ ਗੱਲ ਆਖੀ ਗਈ ਕਿ 500 ਰੁਪਏ 'ਚ ਜਿਹੜਾ ਉਹ ਸਿਲੰਡਰ ਦਿੱਤਾ ਜਾਏਗਾ ਤੇ ਹਰ ਹਰਿਆਣਵੀ ਅਗਨੀਵੀਰ ਨੂੰ ਸਰਕਾਰੀ ਨੌਕਰੀ ਦੀ ਗਰੰਟੀ ਜਿਹੜੀ ਹੈ ਇਹ ਵੀ BJP ਦੇ ਵੱਲੋਂ ਦਿੱਤੀ ਗਈ ਹੈ ਤੇ ਨਾਲ ਹੀ ਪੈਨਸ਼ਨਾਂ ਨੂੰ ਜੋੜਨ ਵਾਲੇ ਫਾਰਮੂਲੇ ਤੇ ਵੀ ਜਿਹੜਾ ਕੰਮ ਕੀਤਾ ਗਿਆ। ਤਾਂ ਬਹੁਤ ਸਾਰੀਆਂ ਗਰੰਟੀਆਂ ਜਿਹੜੀਆਂ ਨੇ ਉਹ ਹਰਿਆਣਾ ਸਰਕਾਰ ਦੇ ਵੱਲੋਂ ਦਿੱਤੀਆਂ ਗਈਆਂ ਨੇ। ਕਈ ਗਰੰਟੀਆਂ ਵਾਅਦੇ ਜਿਹੜੇ ਨੇ ਹਰਿਆਣਾ BJP ਦੇ ਵੱਲੋਂ, ਮਾਫ ਕਰਨਾ, ਦਿੱਤੇ ਗਏ ਨੇ। ਤਾਂ ਹਰਿਆਣਾ ਚੋਣਾਂ ਨੂੰ ਲੈ ਕੇ ਲਗਾਤਾਰ ਪੱਬਾਂ ਭਾਰ ਹੈਗੀਆਂ ਨੇ ਸਾਰੀਆਂ ਸਿਆਸੀ ਪਾਰਟੀਆਂ, ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ, ਪ੍ਰਚਾਰ ਵੀ ਲਗਭਗ ਲਗਾਤਾਰ ਜਾਰੀ ਹੈ। ਵੱਖ-ਵੱਖ ਖੇਤਰਾਂ 'ਚ ਜਾ ਕੇ ਸਾਰੀਆਂ ਪਾਰਟੀਆਂ ਦੇ ਵੱਲੋਂ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਇੱਕ ਦੂਜੇ ਤੇ ਪੂਰੇ ਸਿਆਸੀ ਹਮਲੇ ਕੀਤੇ ਜਾ ਰਹੇ ਨੇ ਤੇ ਨਾਲ ਹੀ ਗਰੰਟੀਆਂ ਤੇ ਵਾਅਦੇ ਵੀ ਜਾ ਕੇ ਲੋਕਾਂ ਦੇ ਨਾਲ ਕੀਤੇ ਜਾ ਰਹੇ। ਤਾਂ ਅੱਜ BJP ਦੇ ਵੱਲੋਂ ਸੰਕਲਪ ਪੱਤਰ ਜਿਹੜਾ ਗਾ ਜਾਰੀ ਕਰ ਦਿੱਤਾ ਗਿਆ। ਸੰਕਲਪ ਪੱਤਰ ਦੇ ਵਿੱਚ 20 ਗਰੰਟੀਆਂ ਵਾਅਦੇ ਜਿਹੜੇ ਨੇ ਲੋਕਾਂ ਦੇ ਨਾਲ ਕੀਤੇ ਨੇ BJP ਨੇ, ਜਿਸ ਦੇ ਵਿੱਚ ਖਾਸ ਜਿਹੜੇ ਹੈਗੇ ਨੇ, ਇੱਕ ਤਾਂ ਹੈਗਾ 500 ਰੁਪਏ ਦੇ ਵਿੱਚ ਜਿਹੜਾ ਗੈਸ ਸਿਲੰਡਰ ਦੇਣ ਦਾ ਵਾਅਦਾ ਕੀਤਾ ਹੈ ਤੇ ਨਾਲ ਹੀ ਜਿਹੜਾ ਔਰਤਾਂ ਨੂੰ 2100 ਰੁਪਏ ਦੇਣ ਦਾ ਜਿਹੜਾ ਗਾ ਵਾਅਦਾ ਕੀਤਾ ਕਿ ਅਸੀਂ 2100 ਰੁਪਏ ਦੇਵਾਂਗੇ। ਲਾਡੋ ਲక్ష్ਮੀ ਯੋਜਨਾ ਦੇ ਤਹਿਤ ਇਹ ਪੈਸੇ ਜਿਹੜੇ ਨੇ ਔਰਤਾਂ ਨੂੰ ਦਿੱਤੇ ਜਾਣਗੇ। 2 ਲੱਖ ਨੌਜਵਾਨਾਂ ਨੂੰ ਨੌਕਰੀ, ਇਹਦੀ ਗੱਲ ਕੀਤੀ ਹੈ ਜਿਹੜੀ, ਇਹ ਵੀ ਖਾਸ ਹੈ। ਤੇ ਨਾਲ ਜਿਹੜੇ ਦਿਹਾਤੀ ਇਲਾਕੇ ਹੈਗੇ ਨੇ, ਦਿਹਾਤੀ ਇਲਾਕੇ ਦੇ ਵਿੱਚ ਜਿਹੜੇ ਵਿਦਿਆਰਥੀ ਕਾਲਜ ਜਾਂਦੇ ਨੇ ਤਾਂ ਉਹਨਾਂ ਨੂੰ ਜਾ ਕੇ ਸਕੂਟਰ ਦਿੱਤੇ ਜਾਣਗੇ ਕਿ ਸਕੂਟਰਾਂ ਤੇ ਜਾਣਗੇ। ਤੇ ਜਿੰਨੇ ਵੀ OBC ਤੇ SC ਭਾਈਚਾਰੇ ਦੇ ਨਾਲ ਸੰਬੰਧਿਤ ਵਿਦਿਆਰਥੀ ਹੈਗੇ ਨੇ, ਉਹਨਾਂ ਦੀ ਵਜ਼ੀਫੇ ਦੀ ਗਰੰਟੀ ਹੈ। 24 ਫਸਲਾਂ ਤੇ MSP ਖਰੀਦ ਦੀ ਗਰੰਟੀ ਇਹ ਵੀ ਦਿੱਤੀ ਗਈ ਹੈ BJP ਦੇ ਵੱਲੋਂ। ਤਾਂ ਇਹ ਜਿਹੜੇ ਖਾਸ ਜਿਹੜੀਆਂ ਗਰੰਟੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਹਾਲਾਂਕਿ 20 ਵਾਅਦੇ 20 ਗਰੰਟੀਆਂ ਜਿਹੜੀਆਂ ਦਿੱਤੀਆਂ ਗਈਆਂ ਨੇ BJP ਦੇ ਵੱਲੋਂ, ਪਰ ਖਾਸ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਕਿ 500 ਰੁਪਇਆ ਦੇ ਵਿੱਚ ਜਿਹੜਾ ਸਿਲੰਡਰ ਇਹ ਦਿੱਤਾ ਜਾਏਗਾ ਤੇ ਨਾਲ ਹੀ 2100 ਰੁਪਏ ਔਰਤਾਂ ਨੂੰ ਦਿੱਤੇ ਜਾਣਗੇ ਤੇ ਨਾਲ ਹੀ 2 ਲੱਖ ਨੌਜਵਾਨਾਂ ਨੂੰ ਨੌਕਰੀ ਹੈ, ਇਹਦਾ ਵੀ ਜ਼ਿਕਰ ਇਸ ਦੇ ਵਿੱਚ ਕੀਤਾ ਗਿਆ ਹੈ। MSP ਦੀ ਗੱਲ ਕੀਤੀ ਗਈ, 20 ਫਸਲਾਂ ਤੇ ਖਰੀਦ ਦੀ ਗਰੰਟੀ ਤੇ MSP ਦੀ ਗੱਲ ਹੋਈ ਹੈ ਤੇ ਨਾਲ ਰੋਜ਼ਗਾਰ ਦੀ ਗੱਲ ਹੋਈ ਹੈ। ਤਾਂ ਇਹ ਮੁੱਖ ਗਰੰਟੀਆਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕੀਤੀਆਂ, ਤਾਂ 20 ਗਰੰਟੀਆਂ ਜਿਹੜੀਆਂ ਦਿੱਤੀਆਂ ਗਈਆਂ ਨੇ BJP ਦੇ ਵੱਲੋਂ, ਵਾਅਦੇ ਕੀਤੇ ਗਏ ਨੇ ਲੋਕਾਂ ਦੇ ਨਾਲ ਕਿ ਜੇਕਰ ਸਾਡੀ ਸਰਕਾਰ ਬਣਦੀ ਹੈ ਹਰਿਆਣਾ ਦੇ ਵਿੱਚ ਤਾਂ ਅਸੀਂ ਇਹ ਵਾਅਦੇ, ਇਹ ਗਰੰਟੀਆਂ ਜਿਹੜੀਆਂ ਪੂਰੀਆਂ ਕਰਾਂਗੇ। ਹਾਲਾਂਕਿ ਜਦੋਂ ਵੀ ਚੋਣਾਂ ਹੋਣੀਆਂ ਹੁੰਦੀਆਂ ਨੇ ਤਾਂ ਮੈਨੀਫੈਸਟੋਆਂ ਦੇ ਵਿੱਚ ਬਹੁਤ ਸਾਰੇ ਵਾਅਦੇ ਪਾਰਟੀਆਂ ਦੇ ਵੱਲੋਂ ਕੀਤੇ ਜਾਂਦੇ ਨੇ, ਬਹੁਤ ਸਾਰੀਆਂ ਗਰੰਟੀਆਂ ਦਿੱਤੀਆਂ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਜਦੋਂ ਸਰਕਾਰ ਬਣ ਜਾਂਦੀ ਹੈ ਜਾਂ ਫਿਰ ਸੱਤਾ ਦੇ ਵਿੱਚ ਆ ਜਾਂਦੀ ਹੈ ਪਾਰਟੀ, ਤਾਂ ਕਿਤੇ ਨਾ ਕਿਤੇ ਉਹ ਗਰੰਟੀਆਂ, ਉਹ ਵਾਅਦੇ ਇੱਕ ਪਾਸੇ ਰਹਿ ਜਾਂਦੇ ਨੇ। ਹਾਲਾਂਕਿ ਕਈ ਵਾਅਦੇ ਪੂਰੇ ਵੀ ਹੋ ਜਾਂਦੇ, ਪਰ ਖਾਸ ਕਰਕੇ ਲੋਕ ਫਿਰ ਨਾਰਾਜ਼ ਵੀ, ਨਾ ਖੁਸ਼ ਵੀ ਨਜ਼ਰ ਆਉਂਦੇ ਨੇ ਕਿ ਚੋਣਾਂ ਤੋਂ ਪਹਿਲਾਂ ਤਾਂ ਅਜਿਹੇ ਵਾਅਦੇ, ਅਜਿਹੀਆਂ ਗਰੰਟੀਆਂ ਸਾਨੂੰ ਦਿੱਤੀਆਂ ਜਾਂਦੀਆਂ ਨੇ, ਪਰ ਉਸ ਤੋਂ ਬਾਅਦ ਜਿਹੜਾ ਕਿਤੇ ਨਾ ਕਿਤੇ ਨਕਾਰ ਦਿੱਤਾ ਜਾਂਦਾ ਇਹਨਾਂ ਨੂੰ, ਤਾਂ ਕਿਤੇ ਨਾ ਕਿਤੇ ਉਸ ਤੋਂ ਬਾਅਦ ਲੋਕ ਨਾਖੁਸ਼ ਜਿਹੜੇ ਨੇ ਜ਼ਰੂਰ ਨਜ਼ਰ ਆਉਂਦੇ ਨੇ। ਪਰ ਫਿਲਹਾਲ ਜਿਹੜਾ ਗਾ ਪੂਰਾ ਚੋਣ ਅਖਾੜਾ ਵਿਧਾਨ ਸਭਾ, ਹਰਿਆਣਾ ਵਿਧਾਨ ਸਭਾ ਦਾ ਭਖਿਆ ਹੋਇਆ, ਤਾਂ ਸੰਕਲਪ ਪੱਤਰ BJP ਦੇ ਵੱਲੋਂ ਜਾਰੀ ਕਰ ਦਿੱਤਾ ਗਿਆ।